ਹਾਂ ਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਅੱਜ ਦੇ ਨਵੇਂ vlog 'ਚ। ਅਸੀਂ ਪਹੁੰਚ ਗਏ ਹਾਂ Jodhpur ਰੇਲਵੇ ਸਟੇਸ਼ਨ ਤੋਂ, ਹੁਣ ਬਾਹਰ ਨਿਕਲੇ ਆ। ਤੇ ਇਹ Jodhpur ਸ਼ਹਿਰ ਸੋਹਣਾ ਆ, ਪੁਰਾਣੀ ਰਿਆਸਤ ਰਹਿ। ਇਹ ਸ਼ਹਿਰ ਉਸ ਟਾਈਪ ਇਹਦੇ ਹੀ ਹੈਗਾ ਆ ਜਿੱਦਾਂ ਪਹਿਲਾਂ ਰਾਜੇ ਮਹਾਰਾਜਿਆਂ ਵੇਲੇ ਹੁੰਦਾ ਸੀਗਾ। ਜਿਵੇਂ ਕਿ ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਵੀ ਇਹ ਕੋਈ ਮੰਦਿਰ ਹੈਗਾ ਸ਼ਾਇਦ, ਤੇ ਪਰ ਬਿਲਕੁਲ ਪੁਰਾਣਾ ਟਾਈਪ ਜਿੱਦਾਂ ਹੁੰਦਾ ਸੀਗਾ। ਬਾਹਰ ਦੁਕਾਨਾਂ ਨੇ, ਠੀਕ ਆ, ਅਲੱਗ ਗੱਲ ਆ, ਪਰ ਆਹ ਦੇਖੋ ਉੱਪਰ ਬਿਲਕੁਲ ਉਹੀ ਪੁਰਾਣਾ। ਤੇ ਜਿੰਨੀਆਂ ਵੀ ਆ ਦੇਖੀਆਂ ਨੇਗੀਆਂ ਦੁਕਾਨਾਂ, ਆਹ ਦੇਖ ਲਓ ਦੁਕਾਨਾਂ ਦੇ ਉੱਪਰ, ਇਹ ਸਾਰਾ ਉਸ ਟਾਈਪ ਦਾ ਹੀ ਪੁਰਾਣਾ ਹੀ ਆ ਪਹਿਲਾਂ ਵਾਂਗੂ। ਹੁਣ ਇਹਨਾਂ ਨੇ ਇਹ ਰੈਨੋਵੇਟ ਕੀਤਾ ਹੋਇਆਗਾ, ਦੁਬਾਰੇ ਤੋਂ ਬਣਾਇਆ ਹੋਇਆ ਜਾਂ ਪੁਰਾਣਾ ਗਾ, ਉਸ ਬਾਰੇ ਨਹੀਂ ਕੁਛ ਕਿਹਾ ਜਾ ਸਕਦਾ, ਕਿਉਂਕਿ ਬਹੁਤ ਸਾਰੀਆਂ ਬਿਲਡਿੰਗਾਂ ਜਿਹੜੀਆਂ ਜਮਾਂ ਪੁਰਾਣੀਆਂ ਵੀ ਨੇਗੀਆਂ ਤੇ ਕੁਛ ਕੁ ਜਿਹੜਾ ਹੈਗਾ ਉਹ ਨਵਾਂ ਰੈਨੋਵੇਟ ਕੀਤਾ ਵੀ ਆ। ਬਾਕੀ ਹਨੇਰੇ 'ਚ ਜ਼ਿਆਦਾ ਪਤਾ ਵੀ ਨਹੀਂ ਲੱਗ ਰਿਹਾ ਹੈਗਾ। ਜਿੱਦਾਂ ਆਹ ਗੇਟ ਹੈਗਾ ਮੰਦਿਰ ਦਾ, ਇਹ ਤਾਂ ਪੁਰਾਣਾ ਹੀ ਹੈਗਾ ਆ, ਲੱਗ ਰਿਹਾ ਪਤਾ ਕਿ ਇਹ ਪੁਰਾਣਾ ਆ। ਦੇਖੋ ਆਹ ਬਾਜ਼ਾਰ ਬਿਲਕੁਲ ਉੱਦਾਂ ਲੱਗਦਾ ਜਿੱਦਾਂ ਪੁਰਾਣੀਆਂ ਫਿਲਮਾਂ 'ਚ ਬੰਬੇ ਦਿਖਾਇਆ ਗਿਆ ਆ, ਬਿਲਕੁਲ ਪੁਰਾਣਾ ਹੀ ਪਿਆ ਹੈਗਾ ਹਾਲੇ ਵੀ। ਇਹ ਲੋਕੇਸ਼ਨ 'ਤੇ ਪਹੁੰਚਣਾ ਸੀ ਸਾਨੂੰ, ਉਹਦੇ ਵਾਸਤੇ ਸਮਝ ਨਹੀਂ ਲੱਗ ਰਿਹਾ ਸੀਗਾ ਬੱਸ ਵਗੈਰਾ ਕਿੱਥੋਂ ਮਿਲਣੀ ਆ। ਬੱਸ ਹਲੇ ਹੈ ਨਹੀਂ ਗੀ ਤੇ ਆਟੋ ਵਾਲੇ ਪੈਸੇ ਬਹੁਤ ਮੰਗਦੇ ਆ। ਹੁਣ ਬਾਈ ਹੋਰਾਂ ਨੇ ਥੋੜ੍ਹੀ ਹੈਲਪ ਕਰਤੀ, ਉਹਨਾਂ ਤੋਂ ਪੁੱਛਿਆ ਸੀਗਾ, ਉਹਨਾਂ ਨੇ ਸਾਨੂੰ ਦੱਸਤਾ ਕਿ ਇੱਥੋਂ ਮਿਲ ਜਾਣੀ ਆ ਬੱਸ ਰਸਤੇ 'ਤੇ। ਆਹ ਰਸਤਾ ਹੈਗਾ ਡੀ ਪੀ ਐਸ ਚੁਰਾਹਾ ਨੂੰ ਜਾਂਦਾ ਜਿਹੜਾ, ਆਹ ਰਸਤਾ ਜਿਹੜਾ ਇਹ ਲੋਕੇਸ਼ਨ ਵੱਲ ਜਾਂਦਾ ਜਿੱਥੇ ਅਸੀਂ ਜਾਣਾ ਆ। ਦੇਖਦੇ ਹਾਂ ਇੱਧਰ ਦੇਖਦੇ ਹਾਂ ਹੁਣ ਕੁਛ ਮਿਲਦਾ ਤਾਂ ਠੀਕ ਆ, ਨਹੀਂ ਫਿਰ ਕੁਛ ਔਰ ਦੇਖेंगे। ਹਾਂਜੀ, ਆਪਾਂ ਪਹੁੰਚ ਗਏ ਹਾਂ ਲੋਕੇਸ਼ਨ 'ਤੇ। ਆਪਾਂ ਇੱਥੇ ਕਰਨਾ ਸ਼ੂਟ ਰਾਜਸਥਾਨੀ ਵਿਆਹ ਦਾ, ਅਤੇ ਆਪਣਾ ਕੰਮ ਹੈਗਾ ਜਸਟ ਹਾਈਲਾਈਟ ਸਿਨੇਮੈਟਿਕ ਕਰਨਾ। ਸੋ ਇਸ ਲਈ ਆਪਾਂ ਪਹਿਲਾਂ ਪਹੁੰਚ ਗਏ ਹਾਂ, ਕਿਉਂਕਿ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਆਪਾਂ ਸਾਰਾ ਸ਼ੂਟ ਕਰਨਾ ਆ। ਜ਼ਿਆਦਾ ਹੀ ਪਹਿਲਾਂ ਪਹੁੰਚ ਗਏ ਹਾਂ ਕਿਉਂਕਿ ਸੈਟਅਪ ਲਾਇਆ ਹੋਇਆ ਆ ਅਤੇ ਖਿਲਾਰੇ ਪਏ ਹੋਏ ਆ, ਜੇ ਸਫਾਈਆਂ ਸਫੂਈਆਂ ਰਹਿੰਦੀਆਂ ਨੇ ਕਰਨ ਵਾਲੀਆਂ। ਫਿਰਦਾ ਵਕੀਲ ਅਤੇ ਆਹ ਹਿਸਾਬ ਕਿਤਾਬ ਜਿਹਾ ਹੈਗਾ ਇੱਥੇ।
ਸਵੇਰ ਦੇ।
ਹਾਂਜੀ ਵਕੀਲ ਬਾਈ, ਕੀ ਕਹਿਣਾ ਚਾਹੁੰਦੇ ਹੋ?
ਕੀ ਕਰੀਏ ਯਾਰ, ਵੇਟ ਕਰਦੇ ਹਾਂ ਅਸੀਂ।
हमें बोला गया साढ़े छः आ जाएंगे, लेकिन पार्टी का अभी तक पता नहीं है। टाइम देख लो आप, साढ़े नौ बजने वाले हैं।
ਸਾਢੇ ਨੌ ਹੋ ਗਏ, Rajasthan ਵਿਆਹ ਅਸੀਂ ਸ਼ੂਟ ਕਰਨਾ ਆ। ਵਕੀਲ ਦੇ ਪੰਗੇ ਸਾਰੇ ਤੇ ਆਈ ਨਹੀਂ, ਗਰਾਊਂਡ ਸਾਰਾ ਖਾਲੀ ਪਿਆ ਹੈਗਾ, ਕੁਰਸੀਆਂ ਖਾਲੀ ਪਈਆਂ, ਕੁਛ ਨਹੀਂ, ਸਾਫ ਸਫਾਈਆਂ ਚੱਲ ਰਹੀਆਂ ਨੇ ਤੇ ਵੇਟ ਕਰੀ ਜਾਂਦੇ ਆ।
ਹੈਲੋ।
ਹੁਣ ਫਿਰ ਦੇਖਦੇ ਆ, ਸਜ਼ਾ ਤਾਂ ਵੈਸੇ ਬਣਦੀ ਆ, ਚੱਲ ਕੋਈ ਨਹੀਂ, ਵਕੀਲ ਨੂੰ ਸਹੀ। ਹੁਣ ਵਕੀਲ ਵੀਰ ਬਹੁਤ ਵੇਟ ਕਰਾਇਆ ਤੂੰ।
ਵਕੀਲ Jodhpur. ਬਹੁਤ ਯਾਰ।
ਹਾਂ, ਸ਼ੂਟ ਵਾਸਤੇ ਤਿਆਰ ਹੋ ਗਏ। ਵਿਆਹ ਵਾਲਿਆਂ ਦਾ ਹਜੇ ਕੁਛ ਪਤਾ ਨਹੀਂ ਹੈਗਾ, ਉਹ ਤਿਆਰ ਹੋ ਰਹੇ ਆ, ਅਸੀਂ ਪਹਿਲਾਂ ਤਿਆਰ ਹੋ ਗਏ ਆ। ਖਾਣ ਪੀਣ ਨੂੰ ਹਜੇ ਕੁਛ ਨਹੀਂ ਲੱਗਿਆ ਇੱਥੇ, ਇਸ ਲਈ ਅਸੀਂ ਬਾਹਰ ਚਾਹ ਪੀਣ ਆਏ ਆ। ਰਹਿਣ ਸਹਿਣ ਸੋਹਣਾ ਹੋ ਗਿਆ, ਖਲਾਰਾ ਖਲੂਰਾ ਪੂਰਾ ਪਾ ਰੱਖਿਆ ਆ ਵਕੀਲ।
ਹਾਂ ਭਾਈ,
ਖਲਾਰਾ ਖਲਾਰਾ ਬਹੁਤ ਪਾਤਾ ਵੀਰ ਤੂੰ, ਖਲਾਰਾ ਬਹੁਤ ਪਾ ਰੱਖਿਆ ਆ।
ਕੀ ਰੱਖਿਆ? ਹੋਰ ਕੀ ਕਹੀਏ ਯਾਰ।
ਹਾਂਜੀ ਦੋਸਤੋ, ਆਪਾਂ ਸ਼ੂਟ ਕਰ ਰਹੇ ਹਾਂ ਵਿਆਹ ਤੇ ਵਿਆਹ ਹੈਗਾ ਹੈ। ਆਹ ਦੇਖੋ, ਆ ਚੱਲ ਰਿਹਾ ਵਿਆਹ ਸ਼ੂਟ। ਆਹ ਵਕੀਲ ਵਰਗੇ ਲੱਗੇ ਹੋਇਆ ਫੋਟੋਗ੍ਰਾਫਰ ਤੇ ਆਪਣਾ ਸੈਟਅਪ, ਆਪਾਂ ਸਿਨੇਮੈਟਿਕ ਕਰ ਰਹੇ ਹਾਂ ਸ਼ੂਟ। ਇਹ ਹੈਗੇ ਆ ਸਾਰੇ ਇਨਫਲੂਐਂਸਰ। ਸ਼ੂਟ ਕਰਨ ਦਾ ਨਜ਼ਾਰਾ ਆ ਰਿਹਾ ਕਿਉਂਕਿ ਕੋਈ ਰੌਲਾ ਗਾਲਾ ਨਹੀਂ ਹੈਗਾ। ਸਾਰੇ ਇੰਸਟਾਗ੍ਰਾਮ ਇਨਫਲੂਐਂਸਰ ਨੇਗੇ, ਫੋਲੋਅਰ ਸਾਰਿਆਂ ਦੇ ਹੈਗੇ ਆ, ਕਿਸੇ ਦੇ ਮਿਲੀਅਨ ਆ, ਕਿਸੇ ਦੇ ਦੋ ਲੱਖ, ਚਾਰ ਲੱਖ। ਆਈਡੀਆਂ ਮੈਂਸ਼ਨ ਕਰਾਂਗੇ ਨੀਚੇ, ਤੁਸੀਂ ਵੀ ਦੇਖ ਲਿਓ। ਵਕੀਲ ਫਿਰਦਾ ਭੱਜਦਾ, ਆਪਾਂ ਵੀ ਕਰ ਲਈਏ ਘੁੱਟ। ਚੱਲਦੇ ਆ ਹੁਣ। ਫਿਲਹਾਲ ਲਈ ਇਹਨਾਂ ਦਾ ਇੱਕ ਸ਼ਗਨ ਆ ਜਿਹੜਾ ਵਿਆਹ ਦਾ, ਉਹ ਹੋ ਗਿਆ ਡਨ। ਹੁਣ ਖਾਣਾ ਖਾਣ ਚੱਲੇ ਆ। ਆ ਲੱਗੀ ਆ ਸਟੇਜ, ਕੁਰਸੀਆਂ ਤੇ ਉਧਰ ਸਾਹਮਣੇ ਲੱਗਿਆ ਹੋਇਆ ਖਾਣਾ। ਇਨਫਲੂਐਂਸਰਾਂ ਦਾ ਵਿਆਹ ਹੈ, ਇਸ ਲਈ ਇੱਥੇ ਫੋਟੋਆਂ, ਵੀਡੀਓ, ਰੀਲਾਂ ਵਾਸਤੇ ਬਹੁਤ ਪ੍ਰਬੰਧ ਕੀਤੇ ਗਏ ਆ। ਇੱਕ ਤਾਂ ਮੋਟਰਸਾਈਕਲ, ਲਵ ਆ, ਇੱਕ ਗੇਟ, ਉਹ ਪੇਂਟਿੰਗ, ਇੱਕ ਆਹ ਗੇਟ ਅਲੱਗ ਤੋਂ, ਸਾਹਮਣੇ ਪੇਂਟਿੰਗ ਅਲੱਗ ਤੋਂ, ਆਹ ਪੇਂਟਿੰਗ ਆ ਹੈਗਾ ਟੈਲੀਫੋਨ ਬੂਥ। ਬਹੁਤ ਸਾਰੀਆਂ ਚੀਜ਼ਾਂ ਅਲੱਗ ਤੋਂ ਜਿਹੜੀਆਂ ਸਪੈਸ਼ਲ ਲਾਈਆਂ ਹੋਈਆਂ ਨੇ ਤਾਂ ਕਿ ਰੀਲਾਂ ਬਣਾਉਣ ਵਿੱਚ ਕੋਈ ਕਮੀ ਨਾ ਰਵੇ। ਇੱਥੇ ਲੱਗਿਆ ਹੋਇਆ ਖਾਣਾ। ਹੁਣ ਖਾਣੇ 'ਚ ਕੀ ਕੀ ਆ, ਤੁਹਾਨੂੰ ਦਿਖਾਉਣੇ ਆ। ਤੇ ਕਿਆ ਲਾਪਸੀ ਕਹਿੰਦੇ ਨੇ ਇਹਨੂੰ, ਕਹਿੰਦੇ ਲਾਪਸੀ, ਆਲੂ ਗੋਭੀ ਤੇ ਦਾਲ ਰੋਟੀ।
लापसी है, लापसी। हाँ, Rajasthan.
ਬਸ ਦੁਪਹਿਰ ਦੇ ਖਾਣੇ 'ਚ ਇੰਨਾ ਕੁ ਕੁਛ ਹੈ।
हाँ, रेडी, सब रेडी।
ਵਿਆਹ ਵਾਲੀ ਜਗ੍ਹਾ 'ਤੇ ਜਦੋਂ ਕੁੜੀ ਨੂੰ ਲੈ ਕੇ ਆਉਂਦੇ ਨੇਗੇ ਘਰੋਂ, ਤਾਂ ਉਹਨੂੰ ਇੱਦਾਂ ਪੂਰੀ ਧੂਮ ਧਾਮ ਨਾਲ ਲਿਆਂਦਾ ਜਾਂਦਾ ਗਾ। ਨੱਚਣਾ, ਗਾਉਣਾ ਅਤੇ ਨਾਲ ਆਹ ਮਖੌਟਿਆਂ ਜਿਹੇ ਵਾਲੇ ਅਤੇ ਜੋਕਰ ਵਗੈਰਾ, ਇਹ ਕਾਫੀ ਕੁਛ ਇਹਦੇ 'ਚ ਮਤਲਬ ਉਹਨਾਂ ਨੇ ਐਡ ਕੀਤਾ ਸੀਗਾ ਤਾਂ ਕਿ ਉਹਦਾ ਪੂਰਾ ਧੂਮ ਧਾਮ ਨਾਲ ਸਵਾਗਤ ਕੀਤਾ ਜਾਵੇ। ਅਤੇ ਆਹ ਇੱਕ ਆਹ ਚਾਰ ਟਾਇਰ ਵਾਲਾ ਮੋਟਰਸਾਈਕਲ ਜਾਂ ਕੀ ਨਾਮ ਹੁੰਦਾ ਜੋ ਵੀ ਦੇਖ ਲਿਓ, ਅਤੇ ਪੂਰੇ ਘੈਂਟ ਕੰਮ, ਮਤਲਬ ਘੈਂਟ ਸਵਾਗਤ ਕਰਦੇ ਆ ਇਹ।
ਜਦੋਂ ਇਨਫਲੂਐਂਸਰਾਂ ਦੇ ਵਿਆਹ 'ਚ ਸ਼ੂਟ ਕਰਨਾ ਤਾਂ ਸਭ ਤੋਂ ਵੱਡਾ ਚੈਲੰਜ ਹੁੰਦਾ ਰੀਲਾਂ ਵਾਲਿਆਂ ਤੋਂ ਬਚਣਾ। ਆਪ ਨੂੰ ਸ਼ੂਟ ਕਰਨ ਦਿੰਦੇ ਨਹੀਂ ਹੈਗੇ, ਮੂਹਰੇ ਮੂਹਰੇ ਫਸੀ ਜਾਂਦੇ ਨੇ ਕਿ ਮੋਬਾਇਲ ਲੈ ਕੇ, ਅਤੇ ਔਖਾ ਹੀ ਹੁੰਦਾ ਲਗਭਗ ਕੰਮ, ਨਾ ਉੱਥੇ ਕਿਸੇ ਨੂੰ ਬੋਲ ਸਕਦੇ ਹੁੰਦੇ ਆ। ਮੋਟਰਸਾਈਕਲ ਜਿੱਦਾਂ ਹਿਸਾਬ ਕਿਤਾਬ ਗੱਡੀ ਵਾਲਾ ਹੁੰਦਾ ਗਾ, ਬੈਕ ਗੇਅਰ ਹੁੰਦਾ ਗਾ, ਉਵੇਂ ਹੀ ਚਲਾਉਣਾ ਪੈਂਦਾ, ਬਸ ਇਹਦੇ ਹੈਂਡਲ ਹੁੰਦਾ ਆ। ਅਤੇ ਵਿਆਹ ਵਾਲੀ ਕੁੜੀ ਨੂੰ ਚਲਾਉਣਾ ਨਹੀਂ ਆਉਂਦਾ ਸੀਗਾ, ਪਹਿਲਾਂ ਤਾਂ ਪੈਰ ਮੱਧਤੇ ਉਹਨੇ ਦੋ ਚਾਰ ਜਣਿਆਂ ਦੇ, ਪਰ ਕੁੱਲ ਮਿਲਾ ਕੇ ਲੱਗ ਲਗਾ ਕੇ ਲੈ ਹੀ ਗਏ। ਆਹ ਦੇਖੋ, ਕੈਮਰੇ ਵਾਲੇ ਘੱਟ ਨੇ, ਮੋਬਾਈਲਾਂ ਵਾਲੇ ਵੱਧ ਨੇ। ਨੱਚਣਾ ਗਾਉਣਾ ਵਧੀਆ, ਜੋਕਰ ਜੁਕਰ ਵਾਹਵਾ ਸੀਗਾ ਅਤੇ ਆਹ ਮਗਰ ਤਿਤਲੀਆਂ ਜਿਹੀਆਂ ਵੀ ਨੇ। ਆਹ ਗੰਨ ਜੀ ਬਹੁਤ ਚਲਾਈ ਸੀ ਉਹਨਾਂ ਨੇ, ਆਹ ਵਿੱਚ ਪਾ ਕੇ ਵਾਹਵਾ ਸਾਰੇ ਕਾਗਜ਼ ਜਿਹੇ ਪੜਾਕਾ ਜਿਹਾ ਮਰਵਾ ਦਿੰਦੇ ਸੀ, ਕਾਗਜ਼ ਜਿਹੇ ਉਡਾ ਦਿੰਦੇ ਸੀ ਸਮਾਨ 'ਚ। ਬਸ ਇਹਨਾਂ ਦਾ ਇਹੀ ਫਨ ਹੈਗਾ। ਆ ਇੱਥੇ ਆਹ ਸਾਈਡਾਂ 'ਤੇ ਜਿਹੜੇ ਪੜਾਕੇ ਚਲਾਏ ਸੀਗੇ, ਕਈ ਤਾਂ ਵਿਚਾਰੇ ਮੇਰੇ ਵਰਗੇ ਡਰ ਵੀ ਜਾਂਦੇ ਨੇ, ਇੱਕਦਮ ਚੱਲਦੇ ਆ ਪੜਾਕੇ ਜਿਹੇ, ਬਹੁਤ ਆਵਾਜ਼ ਕਰਦੇ ਹੁੰਦੇ ਨੇਗੇ। ਅਤੇ ਆਹ ਕਾਗਜ਼ ਜਿਹੇ ਬਹੁਤ ਖਿਲਾਰਦੇ ਨੇ, ਬਾਕੀ ਧੂੰਆਂ ਧਾਂ ਜਾਂ ਕਰਕੇ ਇਹ ਬਸ ਨੱਚਦੇ ਗਾਉਂਦੇ ਜਿਹੇ ਨੇਗੇ। ਲਓ ਜੀ, ਹੁਣ ਹੋਣ ਲੱਗ ਗਈ ਇੱਥੇ ਮਹਿੰਦੀ ਦੀ ਰਸਮ। ਸਾਹਮਣੇ ਨੱਚ ਰਹੇ ਨੇਗੇ ਅਤੇ ਪਿੱਛੋਂ ਜਿਹੜੀ ਸਿੱਪੀ ਜਿਹੀ ਹੈਗੀ, ਉੱਥੇ ਕੁੜੀ ਬੈਠੀ ਆ, ਉਹਦੇ ਮਹਿੰਦੀ ਲਾ ਰਹੇ ਨੇਗੇ। ਆਹ ਦੇਖੋ ਜੀ, ਆਹ ਵਿਆਹ ਵਾਲੀ ਕੁੜੀ ਮਹਿੰਦੀ ਲਵਾ ਰਹੀ ਆ।
ਟੈਂਪਰੇਚਰ ਦਾ ਇੰਨਾ ਫਰਕ ਆ, ਗਰਮੀ ਹੋ ਗਈ ਆ। ਕੋਟ ਕੂਟ ਤਾਂ ਕੀ ਪਾਉਣਾ ਸੀਗਾ, ਪੱਖਾ ਚਲਾਉਣਾ ਪਿਆ, ਗਰਮੀ ਬਹੁਤ ਆ ਇੱਥੇ। ਮੈਰਿਜ ਪੈਲਸ ਰਾਤ ਦਾ ਪੂਰਾ ਵਿਊ।
ਲਓ ਜੀ, ਵਕੀਲ ਨੇ ਸੰਦੇ ਤਿਆਰ ਕਰ ਲਏ, ਆਪਾਂ ਗਿੰਬਲ ਰੈਡੀ ਕਰਕੇ ਟੇਬਲ 'ਤੇ ਰੱਖਤਾ, ਬਾਕੀ ਸਾਰਾ ਲਾਈਟਾਂ ਲੂਟਾਂ ਵਕੀਲ ਹੋਰੀ ਕਰ ਰਹੇ ਆ ਤਿਆਰ। ਫਿਰ ਆਪਾਂ ਕਰਦੇ ਹਾਂ ਸ਼ੂਟ, ਚਲੋ ਸ਼ੁਰੂ ਕਰਦੇ ਹਾਂ। ਹੁਣ ਰਾਤ ਨੂੰ ਸਟੇਜ 'ਤੇ ਨਾਚ ਗਾਣਾ ਹੁੰਦਾ ਗਾ ਇਹਨਾਂ ਦਾ, ਅਤੇ ਕੁੜੀ ਨੂੰ ਲਿਆ ਰਹੇ ਨੇਗੇ, ਨਾਲ ਕੁੜੀ ਦਾ ਭਰਾ ਗਾ ਅਤੇ ਕੁੜੀ ਦੀਆਂ ਭੈਣਾਂ ਨੇਗੀਆਂ, ਅਤੇ ਇਹ ਪੂਰਾ ਗਾਜੇ ਬਾਜੇ ਰੌਲਾ ਗੋਲਾ ਜਿਹਾ ਪਾ ਕੇ, ਆਹ ਧੂੰਆਂ ਜਿਹਾ ਕਰਕੇ ਅਤੇ ਫੇਰ ਲਿਆ ਰਹੇ ਆ ਕੁੜੀ ਨੂੰ ਸਟੇਜ 'ਤੇ।
सुपरस्टार तो एक बार सभी तैयार हो दीजो। अभिषेक रोल वर्षर है भाई, अभिषेक अटे।
ਓਏ ਵਕੀਲ ਦੇ ਭਰਾ।
तेरे फोन में लिया था अंकल क्लिप है? कितनी क्लिप थी वो? छह थी, कितनी थी?
ਹਮ, ਮਿੰਟ।
मोबाइल क्लिप कौन सी है?
ਸਤਿ ਸ਼੍ਰੀ ਅਕਾਲ ਦੋਸਤ, ਸਾਡਾ ਹੈਗਾ ਅਗਲਾ ਦਿਨ ਵਿਆਹ ਤੇ। ਵਕੀਲ ਵਕੀਲ ਆ ਜਾ ਬਾਈ, ਆ ਜਾ। ਦੇਖਦੇ ਹਾਂ ਹੁਣ ਖਾਣੇ 'ਚ ਕੀ। ਸਭ ਤੋਂ ਪਹਿਲਾਂ ਚਟਨੀ,
आपने बोला नहीं पोहे।
ਅਚਾਰ। ਬਾਈ ਨਾਮ ਕੀ ਹੈ ਇਸਕਾ?
उपमा। उपमा।
ਉਪਮਾ। ਠੀਕ ਆ, ਚਲੋ ਉਪਮਾ ਖਾਂਦੇ ਆ ਫਿਰ,
ये तो साउथ इंडियन फूड आ गया ना।
ਕਿਦਾਂ ਦਾ ਮਰਜ਼ੀ ਹੋਵੇ।
ये बनता सूजी से।
ਪਤਾ ਮੈਨੂੰ,
तो ना किया
ਨਾਮ ਨਹੀਂ ਯਾਦ ਸੀ ਮੈਨੂੰ।
फिर भी मुझे कोलैब किया है।
ਚਲ ਵਧੀਆ ਗੱਲ ਹੈ। ਸਮਾਈਲ ਤੇਰੀ। ਇਹ ਹੈਗਾ ਜੀ ਉਪਮਾ। ਉਪਮਾ ਸੂਜੀ ਦਾ ਬਣਦਾ, ਜਿਵੇਂ ਸੂਜੀ ਦਾ ਕੜਾਹ ਬਣਦਾ। ਸੂਜੀ ਦਾ ਕੜਾਹ ਮਿੱਠਾ ਹੁੰਦਾ ਆ, ਬਸ ਇਹ ਥੋੜ੍ਹਾ ਨਮਕੀਨ ਹੁੰਦਾ ਆ, ਹੋਰ ਕੋਈ ਫਰਕ ਨਹੀਂ। ਵੈਸੇ ਬਾਹਲਾ ਪਸੰਦ ਤਾਂ ਨਹੀਂ ਹੈਗਾ, ਚਲ ਕੋਈ ਨਹੀਂ, ਫਿਰ ਆਪਸ਼ਨ ਇਹੀ ਆ, ਹੁਣ ਇਹੀ ਖਾਂਦੇ ਆ। ਆਪਾਂ ਤਾਂ ਭਾਈ ਉਪਮਾ ਖਾ ਲਿਆ, ਮੰਨ ਕੇ ਚੱਲੋ ਨਮਕੀਨ ਨਮਕੀਨ ਸੂਜੀ ਦਾ ਕੜਾਹ।
ਆਹ ਦੇਖੋ ਬਾਈ ਨੇ ਭਰ ਰੱਖੀ ਆ ਪਲੇਟ, ਬਾਈ ਨੇ ਭਰੀ ਹੋਈ ਪਲੇਟ ਖਾਲੀ ਕਰਤੀ ਆ।
तो यार न्यूज़ है भैया, दो प्लेट खाली की है मैंने।
ਦੋ ਪਲੇਟ, ਵਾਹ ਬਾਈ ਕੀ ਬਾਤ ਆ।
उसको लेके आऊँ?
ਕੀ ਕਹਿ ਰਹੇ ਉਹਨੂੰ? ਉਪਮਾ।
उपमा।
ਦੋ ਮਿੰਟ ਮੈਂ ਫੋਟੋ ਖਿੱਚ ਕੇ ਰੱਖ ਲਾ, ਯਾਦ ਰੱਖੂਗਾ ਮੈਨੂੰ।
ਬਾਈ ਨੇ ਚਾਰ ਪਲੇਟ ਖਾਲੀ ਕਰਕੇ ਹੁਣ ਚਾਹ ਪੀ ਰਿਹਾ। ਕੀ ਬਾਤ ਆ, ਸਮਾਈਲ ਬ్రో।
ਚਾਰ ਪਲੇਟ।
ये शरीर से लगता है नहीं ये चार प्लेट खाली कर सकता है, लेकिन कर दी सी।
ये कप कप फेंके हुए ना, ये सब चाय के कप इसने ही पिए, इन्होंने पिए, ये देख लो।
हाँ अरे अरे क्या बात है, क्या बात है भाई।
भाई ने कितना खा लिया है कि इसलिए झुक रहा है वजन से।
कोलेब कर दिया, कोलेब कर दिया, कोलेब कर दिया।
बढ़िया है ना।
ਸਵੇਰ ਦੇ ਗਿਆਰਾਂ ਕੁ ਵੱਜੇ ਹੋਏ ਨੇ, ਪੱਖਾ ਚਲਾ ਰੱਖਿਆ।
ਗਰਮੀ ਆ ਇੱਥੇ ਬਹੁਤ, ਜੇ ਬਾਹਰ ਜਾਵਾਂਗੇ ਤਾਂ ਹੋਰ ਗਰਮੀ ਆ।
ओनली स्टार्ट होना ट्रेडिशनल करना, ट्रेडिशनल, ठीक है।
ਵਕੀਲ ਬਾਈ,
ਹਾਈ ਬ్రో, ਹਾਈ।
ਵਕੀਲ ਛੱਡ ਕੇ ਚੱਲਿਆ ਹੁਣ।
ਕੀ ਕਰਾਂ ਯਾਰ, ਮੈਨੂੰ ਜਾਣਾ ਪਊਗਾ ਯਾਰ, ਕਿ ਮੇਰੇ ਇੱਥੇ ਫਰੇਮਾਂ ਬਣਾਉਣੀਆਂ ਪੈਣੀਆਂ ਨਾ, ਇੱਥੇ ਫਰੇਮਾਂ ਲਾਣੀ ਲਾਣੀਆਂ।
ਅੱਛਾ ਉਹ ਫਰੇਮ ਬਣਾਉਣ
ਤੇਰੇ ਆਰਡਰ ਤੇ ਪਰੇਸ਼ਾਨ ਨਹੀਂ ਹੋਣਾ ਮੈਨੂੰ, ਹੋਰ ਕੀ ਕਰੀਏ? ਤੂੰ ਕਹਿੰਦੇ ਹਲੇ ਮੈਨੂੰ ਆਸਾਨ ਕੰਮ ਦਿੱਤਾ ਹੈ।
ਬਸ ਕੋਈ ਗੱਲ, ਕੋਈ ਚੱਕਰ ਨਹੀਂ। ਇੱਥੇ ਚੱਲ ਰਿਹਾ ਪ੍ਰੋਗਰਾਮ, ਹੁਣ ਕੋਈ ਹੋਰ ਆ। ਨਾਨਕੇ ਆਇਆ ਨਾ, ਨਾਨਕੇ ਆਇਆ, ਨਾਨਕੇ ਆਇਆ,
ਹਾਂ ਨਹੀਂ,
ਹੋਰ ਕੀ ਆ। ਆਏ ਨੇ ਜੀ ਕੁੜੀ ਦੇ ਨਾਨਕੇ, ਨਾਨਕਿਆਂ ਦਾ ਪ੍ਰੋਗਰਾਮ ਚੱਲ ਰਿਹਾ ਇਦਾਂ ਆ। ਕੋਈ ਇਹਨਾਂ ਦੀ ਪੂਜਾ ਹੋ ਰਹੀ ਆ।
कार्ड निकाल दो एक बार, दूसरा कार्ड डाल दो, दूसरा कार्ड कार्ड रीड नहीं कर पा रहा ये, कार्ड रीड नहीं कर पा रहा।
ਲੋ ਜੀ ਆਪਾਂ ਸ਼ੂਟ ਕਰ ਰਹੇ ਹਾਂ ਤੇ ਪ੍ਰੋਗਰਾਮ ਇਹਨਾਂ ਦਾ ਚੱਲ ਰਿਹਾ ਹੈਗਾ। ਹੁਣ ਕੋਈ ਹੋਰ ਰਸਮ ਰਿਵਾਜ ਆ ਗਈ ਮੈਨੂੰ ਲੱਗਦਾ। ਉੱਥੋਂ ਸਮਾਨ ਲੈ ਕੇ ਸਾਰਾ ਪੂਜਾ ਕਰਦੇ ਇੱਥੇ ਪਹੁੰਚ ਗਏ। ਉਹ ਵਿਆਹ ਵਾਲੀ ਕੁੜੀ ਹੈਗੀ, ਉਹਨੂੰ ਕੋਈ ਸਮਝਾ ਰਹੇ ਨੇ ਆ। ਇਹਨਾਂ ਦਾ ਕੋਈ ਸੰਗੀਤ ਚੱਲ ਰਿਹਾ, ਲੇਡੀ ਸੰਗੀਤ ਗਾ ਰਹੀਆਂ ਨੇ। ਆਪਾਂ ਇੱਥੇ ਦੇਖ ਰਹੇ ਆਂਗੇ। ਲੋ ਵੀ ਇਹ ਦੁਪਹਿਰ ਦਾ ਖਾਣਾ ਹੈਗਾ। ਇਹ ਬੂੰਦੀ ਕੀ ਕਹਿੰਦੇ ਇਹਨੂੰ?
मुक्ति
ਮੁਕਤੀ, ਮੁਕਤੀ, ਕੜੀ, ਪੱਤਾ ਗੋਭੀ ਤੇ ਇਹ ਵਾਲੇ
ਇਹ ਮੁਕਤੀ ਹੈ।
हलेवड़ा हलेवड़ा
ਹਲੇਵੜਾ, rajsthani 'ਚ ਰੋਟੀਆਂ ਨੇ, ਖਾ ਲਈਏ ਹੁਣ।
चपाती चपाती।
ਮਾਹੌਲ ਸ਼ੱਕੀ ਹੋ ਰਿਹਾ ਆ।
हेलमेट हटाऊँ,
ਆ ਦੋ। हाँ
हीरो का प्रमोशन हो रहा है फालतू का।
हाँ सही है। तो आप बताइए सही सही में क्या है नाम?
क्या पता वीडियो वायरल हो गई हो तो हीरो का प्रमोशन हो जाएगा।
अरे हाँ सही है ना भाई, चलो कोई बात नहीं।
प्रमोशन नहीं करना, पेड प्रमोशन करना।
हाँ बिल्कुल। वकील की क्या सोच रहा है भाई?
कैप किसके लगाई?
महाराज इनमें लगा दी।
हाँ जी ਆਪਾਂ ਖਾਣਾ ਖਾ ਲਿਆ, ਮਿੱਠਾ, ਖੱਟਾ ਤੇ ਨਮਕੀਨ।
नुक्ति
ਕਿਆ?
नुक्ति जो नहीं खावे उसकी नहीं होगी मुक्ति,
ਹਾਂ ਨੁਕਤੀ, ਨੰਨੇ ਨਾਲ ਨੁਕਤੀ।
इसे बोलते हैं नुक्ति। और जो न खाए उसकी नहीं होगी मुक्ति।
ਹਾਂ ਸਹੀ ਹੈ।
हाँ, ये सारा पंडित करा मुक्ति सारा की।
बहुत पड़ेगा।
हाँ।
ਘੁੰਮਣ ਕਮਾਉਣ ਨੇ ਤੋਂ ਪੈਰ ਰੱਖੇ, ਗੱਡੀ ਨਹੀਂ ਹੋਈ।
ਇਹ ਕੀ ਹੋ ਰਿਹਾ ਵਕੀਲ ਬਾਈ?
ਪੁੱਛਣਾ ਓਏ ਕੰਜਰਾ ਕਿਸੇ ਥਾਂ ਦਾ ਕੀ।
मेरे को आके मेरे को ही बोल रहे हैं कि भाई बाइक नहीं है।
ਵਕੀਲ ਵਕੀਲ ਨੇ ਕਿਹਾ ਸੀਗਾ ਕਿ ਅ, Jodhpur ਘੁਮਾਉਣ ਦੀ ਜ਼ਿੰਮੇਵਾਰੀ ਮੇਰੀ ਆਪਾਂ ਨੂੰ, ਪਰ ਹੁਣ ਪਰ ਨਾ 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 ਸੁਣ ਸੁਣ ਨਾ ਨਾ, ਪਰ ਹੁਣ ਵਕੀਲ ਮੁੱਕਰਦਾ ਜਾ ਰਿਹਾ।
ਸਾਲਾ ਕੰਜਰਾ ਮੇਰੇ ਮੂੰਹ ਚੋਂ ਇੱਕ ਵਾਰੀ ਨਹੀਂ ਨਿਕਲਿਆ, ਇੱਕ ਵਾਰੀ ਨਹੀਂ ਮੇਰੇ ਮੂੰਹ ਚੋਂ ਨਿਕਲੀ ਨਿਕਲਿਆ। ਕਮਾਲ ਹੈ।
धीरे धीरे चेंज होना जा रहा है।
ਹਾਂ
ਸੁਣਿਆ ਸੀ ਵਕੀਲ ਜ਼ਬਾਨ ਦੇ ਪੱਕੇ ਹੁੰਦੇ ਤਾਂ ਮੁੱਕਰੀ ਜਾਂਦਾ।
ਹਾਂ ਵਕੀਲ ਭਾਈ, ਦੇਖ ਦੇਖ ਵਕੀਲ ਭਾਈ, ਮੇਰੇ ਮੇਰੇ ਕੋਲ ਪ੍ਰੂਫ ਹੈਗੇ ਆ,
वकील कब से जबान वकील तो हम ही मुकरना है।
ਹਾਂ,
ਠੀਕ ਆ? ਹੁਣ ਮੁੱਕਰਨਾ ਨਹੀਂ ਆ। ਕੱਲ ਨੂੰ ਘੁਮਾਉਣਾ ਤੇਰੀ ਜ਼ਿੰਮੇਵਾਰੀ ਹੈ ਤੇ ਘੁਮਾਉਣਾ। ਕੀ ਸੋਚ ਰਿਹਾ ਵਕੀਲ?
ਪਾਣੀ ਦੇ ਮੈਨੂੰ।
ਗਲਾ ਸੁੱਕ ਗਿਆ। ਹਾਂ ਜੀ, ਅੱਜ ਹੈਗੀ ਆ ਬਰਾਤ ਆਈ ਆ ਤੇ ਇਕੱਠ ਕੁੱਠ ਬਹੁਤ ਹੋਇਆ ਇੱਥੇ। ਉਹ ਦੇਖੋ ਪਿੱਛੇ ਪੂਰਾ ਰੌਣਕ ਮੇਲਾ ਲੱਗਿਆ ਹੋਇਆ ਹੈਗਾ। ਤੇ ਕੀ ਹੈ ਬਾਈ ਇਹ? ਇਹ ਕੀ ਹੈ ਬਾਈ? ਹੈ ਕੀ ਇਹ? ਕੀ ਹੈ?
सूप है, कुछ नहीं है।
सूप देखते हैं कैसा टेस्ट है, मतलब है क्या? कौन
सूप है, सूप।
ਕਿਸ ਚੀਜ਼ ਕੀ ਸੀ?
सा सूप है भाई?
ये टमाटर का होगा।
टमाटो सूप, ठीक है, ओके thank you. ਇਹ ਓਨਲੀ ਮਿਰਚਾਂ ਦੀ ਸਬਜ਼ੀ, ਚੌਲ। ਇਹ क्या है ਭਾਈ?
ये कोफ्ता है।
ਇਹ ਕੋਫਤੇ ਆ।
ਓਏ ਬਈ ਇੱਕ ਰੱਖ ਦੇ ਯਾਰ, ਉਧਰ ਰੱਖ ਦੇ।
ਹਾਂ ਨਹੀਂ, ਹਾਂ ਬਾਈ ਕੀ ਹੋ ਗਿਆ?
ਮੈਨੂੰ ਸਮਝ ਨਹੀਂ ਆ ਰਿਹਾ ਖਾਣਾ ਕਿਵੇਂ ਹੈ।
ਓਏ ਉਹਤੇ ਪਨੀਰ ਹੈਗਾ, ਪਨੀਰ ਪਾਉਣਾ ਆਪਾਂ।
ऐसे खाता है इसको तो बताओ यार।
ਇਹ ਆ ਬਾਈ ਹੋਰਾਂ ਦੀ ਪਲੇਟ, ਬਾਈ ਹੋਰੀ Rajasthan ਤੋਂ ਨੇ।
ਕਨਫਿਊਜ਼ਨ ਜ਼ਿਆਦਾ ਇਹ ਚ, ਕਨਫਿਊਜ਼ਨ ਹੈ ਸਾਰਾ ਹੀ।
ਇਹ ਸਾਡੀ ਪਲੇਟ ਆ। ਹਿਸਾਬ 'ਚ ਨਹੀਂ ਆ ਰਹੀ ਗੱਲ, ਕੀ ਖਾਈਏ। ਹੋਰੂ ਹੋਰੂ ਫੀਲਿੰਗ ਹੋ ਰਹੀ ਆ। ਇਹ ਬਰਫੀ ਆ ਗੇਵਰ, ਥੱਲੋਂ ਜਾਲ ਜਾਂ ਉੱਪਰ ਕਰੀਮ ਆ ਇਹਦੇ,
ये है खींचिया,
ਪਰ ਟੇਸਟ ਸਵਾਦ ਆ। ਇਹ ਕੀ ਆ?
खींचिया खींचिया हम्म खाने का।
ਖੀਚੀਆ और खीचिया, ठीक है, ओके। ये क्या है? दाल?
ये दाल है ओनली, दाल को फ्राई करके बनाई हुई भेल जैसा।
ओनली दाल, ओके दाल। ये खीचिया, ये दाल और ये है घेवर। घेवर बर्फी स्वाद है। ये भाई लोगों को भी नहीं पता है क्या।
ये दूल्हा आ गया।
कहाँ आ गया दूल्हा? ਵਿਆਹ ਤੇ ਪੰਜਾਬ ਤੋਂ ਪੱਗਾਂ ਵਾਲੇ ਸਿਰਫ ਅਸੀਂ ਆ ਦੋਵੇਂ, ਬਾਕੀ ਸਾਰਿਆਂ ਨੇ ਜਾਂ ਤਾਂ rajsthani ਪੱਗਾਂ ਬੰਨੀਆਂ ਨੇਗੀਆਂ ਜਾਂ ਫਿਰ ਬੋਦੀਆਂ ਵਾਲੇ ਨੇਗੇ। ਤੇ ਸਾਰੇ ਮਤਲਬ ਲਗਭਗ ਬਹੁਤ ਜ਼ਿਆਦਾ ਸਾਨੂੰ ਦੇਖ ਰਿਹਾ ਵੀ ਇਹ ਪੰਜਾਬੀ ਕਿੱਧਰ ਤੁਰੇ ਫਿਰਦੇ ਆ। ਹੁਣੇ ਹੁਣੇ ਜਿਹੜਾ ਤੁਸੀਂ ਸ਼ੋਰ ਸ਼ਰਾਬਾ ਸੁਣਿਆਗਾ, ਇਹ ਇਹਨਾਂ ਦਾ ਕੋਈ ਲਾਈਕ ਬਾਬਾ ਆਇਆਗਾ ਤੇ ਉਹਦਾ ਸਵਾਗਤ ਕੀਤਾਗਾ ਤੇ ਉਹਨਾਂ ਨੇ ਉਹਨੂੰ ਉੱਥੇ ਬਿਠਾ ਲਿਆ। ਸਾਰੇ ਮੱਥਾ ਵਗੈਰਾ ਟੇਕੀ ਜਾਂਦੇ ਉਹਦੇ ਸਵਾਗਤ ਲਈ। ਆਹ ਦੇਖੋ ਕਾਫੀ ਚੀਜ਼ਾਂ ਲਾਈਆਂ ਜਿੱਦਾਂ ਆਹ ਬਲਾਸਟਰ ਨੇਗੇ, ਇਹ ਜਿਹੜੇ ਬਲਾਸਟ ਹੁੰਦੇ ਹੁੰਦੇ ਆ ਪਟਾਕੇ ਜੇ।
ਆਹ ਦੇਖੋ, ਇਹ ਮਕੈਨੀਕਲ ਹੈਗਾ ਆ ਕੋਈ, ਮਤਲਬ ਬੈਟਰੀ ਵਗੈਰਾ ਲੱਗੀ ਹੋਈ ਇਹਨਾਂ ਦੇ। ਤੇ ਸਾਰੀਆਂ ਤਿਆਰੀਆਂ ਹੋ ਰਹੀਆਂ, ਇੱਥੋਂ ਦੀ ਕੁੜੀ ਨੇ ਆਉਣਾ ਆ, ਐਂਟਰੀ ਹੋਣੀ ਆ ਤੇ ਆ ਗੁਬਾਰੇ ਵਗੈਰਾ ਲਾ ਰਹੇ ਆ।
ਸਵਾਗਤ ਵਾਲਾ ਕੰਮ ਬਈ ਬਹੁਤ ਘੈਂਟ ਕਰਦੇ ਆ। ਮੁੰਡਾ ਅਤੇ ਕੁੜੀ ਜਦੋਂ ਦੋਵੇਂ ਆਏ ਸਟੇਜ 'ਤੇ, ਅਤੇ ਆਹ ਦੇਖੋ ਇਹਨਾਂ ਨੇ ਪਟਾਕੇ ਜੇ, ਆਹ ਅਨਾਰ ਜੇ, ਧੂੰਆਂ ਜਾਂ ਹੋਰ ਵੱਡਾ ਸਿਸਟਮ ਜਿਹਾ ਵਾਹਵਾ ਕੁਛ ਜਿਹਾ ਲਾਇਆ ਸੀਗਾ। ਉਸ ਤੋਂ ਬਾਅਦ ਫਿਰ ਇਹਨਾਂ ਦੇ ਆ ਸਟੇਜ 'ਤੇ ਰਸਮਾਂ ਰਿਵਾਜ ਸ਼ੁਰੂ ਹੋ ਗਏ। ਇੱਕ ਆਹ ਇਹਨਾਂ ਦੇ ਹੋਰ ਰਿਵਾਜ ਹੈਗਾ, ਕੁੜੀ ਦੇ ਭਰਾ ਉਹਨੂੰ ਚੱਕ ਕੇ ਸੋਫੇ 'ਤੇ ਬਿਠਾਉਂਦੇ ਨੇਗੇ। ਮੈਂ ਅਤੇ ਵਕੀਲ ਨੇ ਵਿਆਹ ਵਾਲੇ ਮੁੰਡੇ ਨੂੰ ਕੁਛ ਚੀਜ਼ਾਂ ਸਮਝਾਈਆਂ। ਉਸ ਤੋਂ ਬਾਅਦ ਫਿਰ ਅਸੀਂ ਇਹਨਾਂ ਦੇ ਪੋਰਟਰੇਟ ਕਰਨ ਆ ਗਏ। ਪੋਰਟਰੇਟ ਸੋਹਣੇ ਹੋ ਗਏ ਸੀਗੇ।
ਜਾਵਤਾ ਬ੍ਰਾਹਮਣ ਨੇ ਮੇਲਤਾ, ਕਿੰਨੇ ਮੇਲਤਾ?
ਲਓ ਜੀ, ਕੁੜੀ ਦੀ ਵਿਦਾਈ ਹੋ ਗਈ ਆ ਅਤੇ ਆਪਾਂ ਵੀ ਹੁਣ ਘਰਾਂ ਨੂੰ ਵਿਦਾ ਹੋਈਏ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਵਧੀਆ ਲੱਗਿਆ ਤਾਂ ਸਬਸਕ੍ਰਾਈਬ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਬਲੌਗ ਕਿਵੇਂ ਲੱਗਿਆ। ਸ਼ੁਕਰੀਆ ਬਹੁਤ ਬਹੁਤ।
ਹਾਂਜੀ ਦੋਸਤੋ, ਸਵੇਰ ਹੋ ਗਈ ਆ, ਸਾਰੀ ਰਾਤ ਲੰਘ ਗਈ ਵਿਆਹ ਤੇ, ਤੇ ਰਾਜਸਥਾਨੀ ਵਿਆਹ ਕੰਪਲੀਟ ਹੋ ਗਿਆ, ਫੇਰੇ ਹੋ ਗਿਆ, ਡੋਲੀ ਤੁਰ ਗਈ, ਨਿਬੜ ਗਿਆ ਕੰਮ, ਆਪਾਂ ਵੀ ਫਰੀ ਹੋ ਗਏ ਸ਼ੂਟ ਕਰਕੇ। ਹੁਣ ਬਸ ਆਪਾਂ ਚੱਲਦੇ ਆਂਗੇ ਦੂਸਰੀ ਜਗ੍ਹਾ ਜਿੱਥੇ ਰੁਕਣਾ ਆ, ਇੱਥੋਂ ਪੈਲਸ ਚੋਂ ਨਿਕਲਣਾ ਆ ਅਤੇ ਉੱਥੇ ਫਿਰ ਆਪਾਂ ਘੁੰਮਣਾ ਆ Jodhpur ਸ਼ਹਿਰ, ਕਿਲ੍ਹਾ, ਹੋਰ ਕੁਛ ਚੀਜ਼ਾਂ ਅਤੇ ਤੁਹਾਨੂੰ ਦਿਖਾਉਂਦੇ ਆਂਗੇ ਆ ਕਿੱਥੇ ਕਿੱਥੇ ਘੁੰਮਣਾ, ਜਾਣਕਾਰੀ ਵੀ ਦਿੰਦੇ ਆ। ਨਾਲ ਜੁੜੇ ਰਹੋ, ਸਬਸਕ੍ਰਾਈਬ ਕਰ ਲਓ ਚੈਨਲ ਅਤੇ ਬੈਲ ਆਈਕਨ ਦਬਣਾ ਬਿਲਕੁਲ ਨਾ ਭੁੱਲਿਓ। ਅਤੇ ਜੇ ਕੋਈ ਤੁਹਾਡਾ ਸਵਾਲ ਜਵਾਬ ਆ, ਕੋਈ ਜਾਣਕਾਰੀ ਲੈਣੀ ਚਾਹੁੰਦੇ, ਤੁਹਾਨੂੰ ਇੰਸਟਾਗ੍ਰਾਮ 'ਤੇ ਫੋਲੋ ਕਰ ਲਓ। ਇੰਸਟਾਗ੍ਰਾਮ ਵੀ kamal cinematic ਆ, ਫੇਸਬੁੱਕ ਵੀ kamal cinematic ਆ। ਸ਼ੁਕਰੀਆ ਬਹੁਤ ਬਹੁਤ। ਕਿਆ ਬਾਤ ਹੈ ਬਾਈ,
ਓਏ ਛੁੱਟੀ ਹੋ ਗਈ ਓਏ।
ਸ਼ੂਟ ਕੰਪਲੀਟ, ਹੁਣ ਨਿਕਲਣਾ ਆ। ਸਮਾਨ ਕਿੰਨਾ ਕਿੰਨਾ ਚੱਕ ਰੱਖਿਆ ਮੈਂ ਵੀ, ਵੱਡਾ ਬੈਗ ਤੇ ਹੱਥ 'ਚ ਸਮਾਨ ਇੰਨਾ ਸਾਰਾ।